ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸ਼੍ਰੀ ਗਊਸ਼ਾਲਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸ਼ਾਮ ਬਾਲਾ ਜੀ ਦੇ ਨਾਮ ਦਾ ਆਯੋਜਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸ਼੍ਰੀ ਗਊਸ਼ਾਲਾ ਮੰਦਿਰ ਦੇ ਵਿੱਚ ਭਾਵ ਤਸਵੀਰਾਂ ਜੋ ਕਿ ਮਨਮੋਹਕ ਦ੍ਰਿਸ਼ ਦਿਖਾ ਰਹੀਆਂ ਹਨ। ਪਰਿਵਾਰ ਰਾਮ ਪਰਿਵਾਰ ਜੀ ਖੜੇ ਨਜ਼ਰ ਆ ਰਹੇ ਹਨ ਅਤੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਬਹੁਤ ਤਸਵੀਰ। ਅਤੇ ਇਸ ਮੌਕੇ ਤੇ ਮੁੱਖ ਮਹਿਮਾਨ ਪੰਜਾਬ ਇਨਫੋਟੈਕ ਦੇ ਚੇਅਰਮੈਨ ਡਾਕਟਰ ਗੁਰਿੰਦਰਜੀਤ ਸਿੰਘ ਜੀ ਮਿੰਕੂ ਜਵੰਦਾ ਅਤੇ ਮੀਨਾ ਮਹੰਤ ਜੀ ਸਨ, ਜਿਨ੍ਹਾਂ ਨੇ ਜੋਤੀ ਪ੍ਰਚੰਡ ਕੀਤੀ ਜਾ ਰਹੀ ਹੈ। ਮੁੱਖ ਮਹਿਮਾਨ ਮੀਨਾ ਮਹੰਤ ਜੀ ਵੱਲੋਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਇਸ ਮੌਕੇ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨਾਲ ਹਾਜ਼ਰ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਪ੍ਰਦੀਪ ਕਾਜੀ, ਉਹਨਾਂ ਨਾਲ ਪੁਰਸ਼ੋਤਮ ਕਾਂਸਲ ਜੀ ਅਤੇ ਉਹਨਾਂ ਦੇ ਨਾਲ ਮੀਨਾ ਮਹੰਤ ਜੀ ਅਤੇ ਲਾਡੀ ਬਾਬਾ ਜੀ ਅਤੇ ਇਸ ਮੌਕੇ ਤੇ ਰੋਵਿਸ਼ ਗੋਇਲ, ਸੁਸ਼ਾਂਤ ਗਰਗ ਅਤੇ ਉਹਨਾਂ ਨਾਲ ਨਰਿੰਦਰ ਰਤਨ ਜੀ ਅਤੇ ਹੋਰ ਵੀ ਪਹੁੰਚੇ ਹੋਏ ਹਨ। ਅਤੇ ਇਸ ਮੌਕੇ ਤੇ ਸ਼੍ਰੀ ਬਾਲਾ ਜੀ ਦਾ ਜਿਹੜੀ ਚੌਂਕੀ ਅੱਜ ਭਵਾਨੀਗੜ੍ਹ ਦੇ ਗਊਸ਼ਾਲਾ ਮੰਦਿਰ ਵਿੱਚ ਲਾਈ ਗਈ ਹੈ ਅਤੇ ਇਸ ਮੌਕੇ ਤੇ ਗੁਣਗਾਨ ਜੈ ਹਨੂਮਾਨ ਜਾਗਰਣ ਮੰਡਲੀ ਭਵਾਨੀਗੜ੍ਹ ਵੱਲੋਂ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਮੀਨਾ ਮਹੰਤ ਜੀ ਵੱਲੋਂ ਜਾਂ ਤਸਵੀਰਾਂ ਵੀ ਦੇਖ ਸਕਦੇ ਹੋ, ਬਹੁਤ ਤਸਵੀਰਾਂ ਦੇ ਵਿੱਚ ਪਹੁੰਚੇ ਹੋਏ ਹਨ। ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਣਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ।
ਬੋਲੀਏ ਬਾਲਾਜੀ ਮਹਾਰਾਜ ਕੀ, ਬਾਲਾਜੀ ਮਹਾਰਾਜ ਕੀ ਜੈ। ਸ਼੍ਰੀ ਰਾਮ ਜੈ ਸੀਤਾਰਾਮ, ਜੈ ਸੀਤਾਰਾਮ, ਜੈ ਸ਼੍ਰੀ ਰਾਮ। ਰਾਮ ਰਾਮ ਰਸਿਓ ਰੇ, ਪ੍ਰਭੂ ਮਨ ਵਸਿਓ ਰੇ, ਰਾਮ ਰਾਮ ਰਸਿਓ ਰੇ। ਆਪਾਂ ਅੱਗੇ ਵਧਦੇ ਹਾਂ ਵੀਰ। ਜੋ ਕੋਈ ਆਵੇ ਅਰਜ਼ ਲਗਾਵੇ, ਜੋ ਕੋਈ ਆਵੇ ਅਰਜ਼ ਲਗਾਵੇ।
ਬਹੁਤ ਜ਼ੋਰਦਾਰ ਤਾਲੀਆਂ ਨਾਲ ਸਵਾਗਤ।
ਚੱਲਦਾ ਰਹੇ।
ਬਹੁਤ ਸਾਰਾ ਦਾਨ ਜਿਹੜਾ ਆ ਰਿਹਾ। ਮੈਂ ਸਭ ਨੂੰ ਬੇਨਤੀ ਕਰਦਾ ਕਿ ਜ਼ਰੂਰ, ਕੋਈ ਜ਼ਰੂਰੀ ਨਹੀਂ, ਮੈਂ ਪਹਿਲਾਂ ਵੀ ਬੇਨਤੀ ਕਰੀ ਹੈ ਕਿ ਮਾਇਆ ਦਾ ਸਹਿਯੋਗ, ਤੁਸੀਂ ਕੁਝ ਵੀ ਸਹਿਯੋਗ ਲਿਖਾ ਸਕਦੇ ਹੋ। ਕੋਈ ਵੀ ਕਿਸੇ ਦੇ ਮਨ ਦੇ ਵਿੱਚ ਆਉਂਦੇ ਜੀ ਮੈਂ ਦਸ ਹਜ਼ਾਰ ਇੱਟ ਦੇਣੀ ਹੈ, ਗਿਆਰਾਂ ਹਜ਼ਾਰ ਇੱਟ ਦੇਣੀ ਹੈ, ਕਿਸੇ ਦੇ ਮਨ ਚ ਆਉਂਦਾ ਮੈਂ ਪੰਜਾਹ ਬੋਰੇ ਸੀਮੈਂਟ ਦੇਣੇ ਨੇ, ਸਰੀਆ ਦੇਣਾ। ਬਹੁਤ ਸਾਰਾ ਦਾਨ ਜਿਹੜਾ ਆ ਰਿਹਾ। ਮੈਂ ਸਭ ਨੂੰ ਬੇਨਤੀ ਕਰਦਾ ਕਿ ਜ਼ਰੂਰ, ਕੋਈ ਜ਼ਰੂਰੀ ਨਹੀਂ, ਮੈਂ ਪਹਿਲਾਂ ਵੀ ਬੇਨਤੀ ਕਰੀ ਹੈ ਕਿ ਮਾਇਆ ਦਾ ਸਹਿਯੋਗ, ਤੁਸੀਂ ਕੁਝ ਵੀ ਸਹਿਯੋਗ ਲਿਖਾ ਸਕਦੇ ਹੋ। ਕੋਈ ਵੀ ਕਿਸੇ ਦੇ ਮਨ ਦੇ ਵਿੱਚ ਆਉਂਦੇ ਜੀ ਮੈਂ ਦਸ ਹਜ਼ਾਰ ਇੱਟ ਦੇਣੀ ਹੈ, ਗਿਆਰਾਂ ਹਜ਼ਾਰ ਇੱਟ ਦੇਣੀ ਹੈ, ਕਿਸੇ ਦੇ ਮਨ ਚ ਆਉਂਦਾ ਮੈਂ ਪੰਜਾਹ ਬੋਰੇ ਸੀਮੈਂਟ ਦੇਣੇ ਨੇ, ਸਰੀਆ ਦੇਣਾ।
ਸਵੇਰ ਨੂੰ ਅਸੀਂ ਫੇਸਬੁੱਕ ਤੇ ਲਾਉਣੀ ਹੈ ਜੇ ਨਾਲ ਆਈ।
ਗਊਸ਼ਾਲਾ ਪ੍ਰਬੰਧਕ ਕਮੇਟੀ ਵੱਲੋਂ ਤੁਹਾਡੇ ਬਹੁਤ ਵੱਡੇ ਸਹਿਯੋਗ ਲਈ ਜੋ ਸ਼ੈਡਾਂ ਵਾਸਤੇ ਉਸਾਰੀ ਵਾਸਤੇ ਦਿੱਤਾ ਹੈ, ਉਹਦੇ ਲਈ ਤੁਹਾਡਾ ਬਹੁਤ ਤੇ ਸਨਮਾਨ ਚਿੰਨ੍ਹ ਭੇਟ ਕਰ ਰਹੇ ਨੇ ਮਿੰਕੂ ਜਵੰਦਾ ਜੀ ਨੂੰ। ਇੱਕ ਜੈਕਾਰਾ ਇਹਨਾਂ।
ਮਿੰਕੂ ਜੀ, ਅੱਜ ਸ਼੍ਰੀ ਬਾਲਾ ਜੀ ਦਾ ਜਾਗਰਣ ਕਰਵਾਇਆ ਜਾ ਰਿਹਾ ਹੈ, ਕੀ ਕਹੋਗੇ?
ਅੱਜ ਆਪਣੇ ਜਿਹੜੀ ਭਵਾਨੀਗੜ੍ਹ ਦੀ ਭਵਾਨੀਗੜ੍ਹ ਗਊਸ਼ਾਲਾ ਦੇ ਵਿੱਚ ਅੱਜ ਬਾਲਾ ਜਿਹੜੇ ਆਪਣੇ ਹਨੂੰਮਾਨ ਜੀ ਦੇ ਜਨਮ ਉਤਸਵ 'ਤੇ ਅੱਜ ਜਿਹੜਾ ਜਾਗਰਣ ਕਰਾਇਆ ਜਾ ਰਿਹਾ। ਮੈਂ ਆਪਦੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਇੱਥੋਂ ਦੀ ਜਿਹੜੀ ਕਮੇਟੀ ਉਹਨਾਂ ਨੇ ਇੱਥੇ ਆਉਣ ਦਾ ਸੱਦਾ ਦਿੱਤਾ, ਇੱਥੇ ਆਉਣ ਦਾ ਮਾਣ ਬਖਸ਼ਿਆ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜਦੋਂ ਪਰਮਾਤਮਾ ਦੇ ਘਰ ਆ ਜਿਹੜਾ, ਉੱਥੋਂ ਉਸ ਤੋਂ ਬਿਨਾਂ ਤੁਸੀਂ ਕਿਤੇ ਵੀ ਕਿਤੇ ਵੀ ਚਲੇ ਜਾਓ, ਤੁਹਾਨੂੰ ਕਦੇ ਕੁਛ ਨਹੀਂ ਮਿਲਦਾ। ਜੋ ਮਿਲਦਾ ਇੱਥੇ ਹੀ ਮਿਲਦਾ, ਪਰਮਾਤਮਾ ਤੋਂ ਹੀ ਮਿਲਦਾ, ਮਹਾਰਾਜ ਤੋਂ ਮਿਲਦਾ। ਔਰ ਹਨੂੰਮਾਨ ਜੀ ਤਾਂ ਇੱਕ ਐਸੇ ਭਗਵਾਨ ਨੇ ਜਿਨ੍ਹਾਂ ਨੇ ਹਮੇਸ਼ਾ ਇੰਨੇ ਭੋਲੇ ਨੇ, ਜਿਨ੍ਹਾਂ ਨੇ ਜੋ ਵੀ ਮੰਗਿਆ ਹਮੇਸ਼ਾ ਦਿੱਤਾ ਹੀ ਹੈ। ਸੋ ਕਾਮਨਾ ਕਰਦਾ ਮੈਂ ਅੱਜ ਕਿ ਇੱਥੇ ਜਿਹੜੇ ਵੀ ਜਿੰਨੇ ਵੀ ਲੋਕ ਆਏ ਨੇ, ਉਹਨਾਂ ਦੇ ਮਨ ਦੀਆਂ ਜਿੰਨੀਆਂ ਵੀ ਮੁਰਾਦ ਨੇ, ਜਿੰਨੀਆਂ ਵੀ ਉਹਨਾਂ ਦੀਆਂ ਇੱਛਾਵਾਂ ਨੇ, ਉਹ ਸਾਰੀਆਂ ਹਨੂੰਮਾਨ ਜੀ ਪੂਰੀਆਂ ਕਰਨ ਔਰ ਦਿਨ ਦੁੱਗਣੀ ਰਾਤ ਚੌਗਣੀ ਸਾਰੇ ਤਰੱਕੀਆਂ ਕਰਨ। ਸੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੁਸ਼ਾਂਤ ਗਰਗ ਜੀ।
ਸੁਸ਼ਾਂਤ ਜੀ, ਇਸ ਵਾਰ ਪਹਿਲੀ ਵਾਰ ਬਾਲਾ ਜੀ ਦੀ ਚੌਕੀ ਲਈ ਜਾ ਰਹੀ ਹੈ।
ਦੇਖੋ, ਬਹੁਤ ਬਹੁਤ ਵਧਾਈ ਦੇ ਪਾਤਰ ਨੇ ਗਊਸ਼ਾਲਾ ਕਮੇਟੀ, ਜੋ ਇਸ ਨਵੇਕਲੀ ਇਹਨਾਂ ਨੇ ਜੋ ਸ਼ੁਰੂਆਤ ਕੀਤੀ ਹੈ, ਬਹੁਤ ਬਹੁਤ ਵਧਾਈ ਦੇ ਪਾਤਰ ਨੇ ਅਤੇ ਜੋ ਹੁੰਮ ਹੁਮਾ ਕੇ ਲੋਕ ਇੱਥੇ ਪਹੁੰਚ ਰਹੇ ਨੇ, ਬਹੁਤ ਆਨੰਦ ਆ ਰਿਹਾ ਜੀ ਵੀ ਪ੍ਰਭੂ ਰਾਮ ਦੀ, ਪ੍ਰਭੂ ਹਨੂੰਮਾਨ ਜੀ ਦੀ ਕਿਰਪਾ ਹੋ ਰਹੀ ਹੈ, ਬਹੁਤ ਆਨੰਦ ਆ ਰਿਹਾ ਜੀ।
ਕਿਵੇਂ ਕੀ ਕਰਦਾ ਕਿਹਦੇ ਵਿੱਚ?
ਮੁੱਖ ਮਹਿਮਾਨ ਵਜੋਂ ਮਿੰਕੂ ਜਵੰਦਾ ਜੀ ਪਹੁੰਚੇ ਨੇ।
ਪਰ ਮਾਰਨ ਤੇ ਘਰ ਪਾਇਆ ਹੋਇਆ।
ਬਿਲਕੁਲ, ਤੁਸੀਂ ਹਮੇਸ਼ਾ ਜਾਣਦੇ ਹੋ ਜੀ ਵੀ ਇਹ ਜੋ ਮਿੰਕੂ ਜਵੰਦਾ ਦੀ ਸ਼ਖਸੀਅਤ ਹੈ, ਉਹ ਹਮੇਸ਼ਾ ਧਰਮ ਕਰਮ ਦੇ ਵਿੱਚ ਹਮੇਸ਼ਾ ਅੱਗੇ ਰਹਿੰਦੇ ਨੇ ਅਤੇ ਐਸੇ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਅਤੇ ਤਨੋ ਮਨੋ ਧਨੋ ਸਭ ਤਰ੍ਹਾਂ ਆਪਣਾ ਸਹਿਯੋਗ ਕਰਕੇ ਐਸੇ ਪ੍ਰੋਗਰਾਮਾਂ ਨੂੰ ਅੱਗੇ ਵਧਾਉਂਦੇ ਨੇ।
ਹੋਰ ਕੀ ਆ ਉੱਥੇ? ਚਲੋ ਕੱਲ ਨੂੰ ਚਲੋ ਚਲੋ ਵਰਿੰਦਰ ਕੌਰ ਜੀ ਮੰਤਰੀ
ਬਹੁਤ ਬਹੁਤ ਧੰਨਵਾਦ ਮੀਨਾ ਮਹੰਤ ਜੀ ਦਾ, ਜੋ ਹਮੇਸ਼ਾ ਗਊਸ਼ਾਲਾ 'ਚ ਕੋਈ ਵੀ ਪ੍ਰੋਗਰਾਮ ਹੁੰਦਾ, ਸ਼ਹਿਰ 'ਚ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ, ਤਾਂ ਉਹ ਹੁੰਮ ਹੁਮਾ ਕੇ ਪਹੁੰਚਦੇ ਨੇ ਅਤੇ ਆਪਦੀ ਤਨੋ ਮਨੋ ਧਨੋ ਉਹ ਵੀ ਬਹੁਤ ਸੇਵਾ ਕਰਦੇ ਨੇ।
ਗਊਸ਼ਾਲਾ ਦੇ ਵਿੱਚ ਸ਼ੈੱਡ ਦਾ ਕੰਮ ਚੱਲ ਰਿਹਾ?
ਬਿਲਕੁਲ ਜੀ, ਅਸੀਂ ਤਾਂ ਇਹੀ ਬੇਨਤੀ ਕਰ ਰਹੇ ਹਾਂ ਜੀ ਹੱਥ ਜੋੜ ਕੇ ਸਾਰੇ ਸ਼ਹਿਰ ਨਿਵਾਸੀਆਂ, ਨਗਰ ਵਾਸੀਆਂ ਤੋਂ, ਜਿੱਥੇ ਤੱਕ ਸਾਡੇ ਵੀਡੀਓ ਪਹੁੰਚ ਰਹੀ ਹੈ, ਵੀ ਹੁੰਮ ਹੁਮਾ ਕੇ ਪਹੁੰਚੋ ਅਤੇ ਸੇਵਾ ਕਰੋ। ਤਨੋ ਮਨੋ ਧਨੋ ਸਭ ਤਰ੍ਹਾਂ ਦੀ ਸੇਵਾ ਸਾਨੂੰ ਚਾਹੀਦੀ ਹੈ ਉੱਥੇ, ਕਿਉਂਕਿ ਗਊਆਂ ਨੂੰ, ਬੇਸਹਾਰਾ ਗਊਆਂ ਨੂੰ ਉੱਥੇ ਬਹੁਤ ਲੋੜ ਹੈ ਸ਼ੈੱਡ ਦੀ। ਤੁਸੀਂ ਆਓਗੇ, ਤੁਹਾਨੂੰ ਪਤਾ ਲੱਗੂਗਾ ਵੀ ਕਿੰਨੀ ਕੁ ਜ਼ਰੂਰੀ ਹੈ ਇਹ ਸ਼ੈੱਡ ਗਊਆਂ ਲਈ ਬਣਨਾ।
ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ ਜੀ। ਅਸੀਂ ਭਵਾਨੀਗੜ੍ਹ ਦੇ ਰਹਿਣ ਵਾਲੇ ਹਾਂ। ਅਸੀਂ ਅੱਜ ਸਾਡੇ ਗਊਸ਼ਾਲਾ ਮੰਦਿਰ 'ਚ ਆਏ ਸੀ। ਉੱਥੇ ਸਾਨੂੰ ਜਿਹੜੀ ਵੀ ਕਮੇਟੀ ਹੈ, ਗਊਸ਼ਾਲਾ ਦੀ ਕਮੇਟੀ ਹੈ, ਜਿਹੜੇ ਵੀ ਪ੍ਰਧਾਨ ਹੈ, ਮੈਂਬਰ ਹੈ, ਸਾਰੇ ਆਪਣੇ ਮਿਲ ਕੇ ਜਿਹੜਾ ਉਪਰਾਲਾ ਕਰ ਰਹੇ ਨੇ। ਸਾਰਿਆਂ ਨੇ ਸਾਨੂੰ ਇਨਵਾਈਟ ਕੀਤਾ ਸੀ, ਬੁਲਾਇਆ ਸੀ ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜਾ ਇਹ ਬਾਲਾ ਜੀ ਸਰਕਾਰ ਦਾ, ਸਾਲਾਸਰ ਦਾ ਔਰ ਹਨੂੰਮਾਨ ਜੈਯੰਤੀ ਦਾ ਜਿਹੜਾ ਇਹ ਕੀਤਾ ਇਹਨਾਂ ਨੇ ਉਪਰਾਲਾ, ਉਹ ਬਹੁਤ ਵਧੀਆ ਕੀਤਾ, ਬਹੁਤ ਵਧੀਆ ਜਾਗਰਣ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਵਧੀਆ ਮਨਾ ਰਹੇ ਨੇ, ਬਹੁਤ ਵਧੀਆ ਕਰਦੇ ਨੇ ਜੋ ਵੀ ਉਪਰਾਲਾ ਕਰਦੇ ਨੇ। ਪਹਿਲਾਂ ਗਊਸ਼ਾਲਾ ਦੇ ਵਿੱਚ ਪਾਠ ਰਖਾਇਆ ਹੋਇਆ ਸੀ, ਉੱਥੇ ਵੀ ਬਹੁਤ ਵਧੀਆ ਭੰਡਾਰਾ ਕੀਤਾ, ਬਹੁਤ ਵਧੀਆ ਸਾਰਾ ਕੁਛ ਕੀਤਾ। ਔਰ ਹੁਣ ਇੱਥੇ ਸਾਡੇ ਗਊਸ਼ਾਲਾ ਮੰਦਰ ਹੈ, ਹੁਣ ਮੰਦਰ ਦੇ ਵਿੱਚ ਹਨੂੰਮਾਨ ਜੈਯੰਤੀ ਦਾ ਪ੍ਰੋਗਰਾਮ ਰੱਖਿਆ, ਜਗਰਾਤਾ ਰੱਖਿਆ ਹੋਇਆ। ਔਰ ਅਸੀਂ ਇਹਨਾਂ ਨੂੰ ਸਾਰੇ ਜਿੰਨੇ ਵੀ ਮੈਂਬਰ ਹੈ ਔਰ ਸਾਡੇ ਪ੍ਰਧਾਨ ਸਾਹਿਬ ਹੈ, ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਔਰ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਮਾਲਕ ਪਰਮਾਤਮਾ ਔਰ ਰਾਮ ਜੀ, ਹਨੂੰਮਾਨ ਜੀ ਇਹਨਾਂ ਨੂੰ ਹੋਰ ਬਲ ਬਖਸ਼ਣ ਔਰ ਤੰਦਰੁਸਤੀਆਂ ਦੇਣ ਔਰ ਮਾਲਕ ਇਹਨਾਂ ਨੂੰ ਖੁਸ਼ ਰੱਖੇ ਔਰ ਆਪਣਾ ਆਸ਼ੀਰਵਾਦ ਇਹਨਾਂ ਦੇ ਨਾਲ ਰੱਖੇ। ਜਿਹੜਾ ਵੀ ਜੋ ਵਧੀਆ ਕੰਮ ਕਰਦੇ ਨੇ, ਉਪਰਾਲਾ ਕਰਦੇ ਨੇ, ਬਹੁਤ ਵਧੀਆ ਕਰਦੇ ਨੇ।
ਮੇਰਾ ਨਾਮ ਜੀ ਰਿੰਕੂ ਗੋਇਲ, ਸੇਵਾਦਾਰ ਗਊਸ਼ਾਲਾ ਕਮੇਟੀ ਭਵਾਨੀ।
ਰਿੰਕੂ ਜੀ, ਅੱਜ ਗਊਸ਼ਾਲਾ ਦੇ ਵਿੱਚ ਸਮਾਗਮ ਕਰਵਾਇਆ ਗਿਆ।
ਮੈਂ ਪਹਿਲਾਂ ਤਾਂ ਸਮੂਹ ਸੰਗਤ ਨੂੰ, ਸਾਰੇ ਸਨਾਤਨੀਆਂ ਨੂੰ ਹਨੂੰਮਾਨ ਜੀ ਦੇ ਜਨਮ ਦਿਵਸ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਤੇ ਅਸੀਂ ਉਮੀਦ ਕਰਦਾ ਵੀ ਲੋਕ ਬੜੀ ਗਿਣਤੀ 'ਚ ਉਰੇ ਸ਼ਰਧਾ ਨਾਲ ਆ ਰਹੇ ਨੇ ਤੇ ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਵੀ ਕਹਿੰਦੇ।
ਸੰਗਤਾਂ ਦਾ ਕਿੰਨਾ ਕੁ ਜਿਹੜਾ ਸਹਿਯੋਗ ਦੇਖਣ ਨੂੰ ਮਿਲਿਆ?
ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ। ਅਸੀਂ ਬਹੁਤ ਜਲਦੀ 'ਚ ਇਹ ਪ੍ਰੋਗਰਾਮ ਬਣਿਆ। ਅਸੀਂ ਇੱਕ ਨਿਵੇਕਲੀ ਪਹਿਲ ਕਰਨਾ ਚਾਹੁੰਦੇ ਸੀ। ਬਹੁਤ ਥੋੜ੍ਹੇ ਸਮੇਂ 'ਚ ਸਾਡੇ ਸਾਰੇ ਸੇਵਾਦਾਰਾਂ ਨੇ ਸੇਵਾ ਇਕੱਠੇ ਹੋ ਕੇ ਇਹਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਵਧੀਆ ਪ੍ਰੋਗਰਾਮ। ਸਾਡੇ ਮੁੱਖ ਮਹਿਮਾਨ ਮੀਨਾ ਮਹੰਤ ਜੀ ਸਾਡੇ ਹਮੇਸ਼ਾ ਸਾਡੇ ਤੇ ਆਸ਼ੀਰਵਾਦ ਰੱਖਦੇ ਨੇ। ਸਾਡੇ ਮਿੰਕੂ ਜਵੰਦਾ ਜੀ, ਜਿਨ੍ਹਾਂ ਦਾ ਆਸ਼ੀਰਵਾਦ ਹਮੇਸ਼ਾ ਰਿਹਾ। ਜਦੋਂ ਵੀ ਅਸੀਂ ਕੋਈ ਪ੍ਰੋਗਰਾਮ ਲਿਖਿਆ, ਸਾਨੂੰ ਸ- ਮਿੰਕੂ ਜਵੰਦਾ ਜੀ ਨੇ ਬੜਾ ਵਧੀਆ ਸਾਡੇ ਤੇ ਆਸ਼ੀਰਵਾਦ ਦਾ ਹੱਥ ਰੱਖਿਆ। ਅਸੀਂ ਹਮੇਸ਼ਾ ਇਹਨਾਂ ਦਾ ਧੰਨਵਾਦੀ ਰਹਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਮਨੀਸ਼ ਕਰਦਾ ਜੀ, ਸੇਵਾਦਾਰ ਗਊਸ਼ਾਲਾ।
ਅੱਜ ਪਹਿਲਾ ਜਾਗਰਣ ਕਰਵਾਇਆ ਹੈ ਸ਼੍ਰੀ ਬਾਲਾ ਜੀ ਦੇ।
ਅਸੀਂ ਹਰ ਸਾਲ ਹਨੂੰਮਾਨ ਜਨਮ ਉਤਸਵ ਮਨਾਉਂਦੇ ਹਾਂ ਜੀ, ਪਰ ਇਸ ਵਾਰ ਅਸੀਂ ਕਮੇਟੀ ਨੇ ਹੀ ਫੈਸਲਾ ਕਰਿਆ ਸੀ, ਕਾਫੀ ਕੋਈ ਚ- ਅੱਡ ਚੀਜ਼ ਕਰਨਾ ਚਾਹੁੰਦੇ ਸੀਗੇ ਅਤੇ ਸਾਡੇ ਕੋਲ ਬੈਠੇ ਕਮੇਟੀ ਦਾ ਹੀ ਮੀਟਿੰਗ 'ਚ ਫੈਸਲਾ ਹੋਇਆ ਕਿ ਇਸ ਵਾਰ ਅਸੀਂ ਬਾਲਾ ਜੀ ਦੀ ਚੌਂਕੀ ਲਵਾਉਣੀ ਹੈ ਅਤੇ ਅੱਜ ਉਹ ਅਸੀਂ ਬਾਲਾ ਜੀ ਚੌਂਕੀ ਲਗਵਾ ਰਹੇ ਹਾਂ।
ਤੇ ਮੁੱਖ ਮਹਿਮਾਨ ਕੌਣ ਕੌਣ ਪਹੁੰਚੇ?
ਸੰਗਤਾਂ ਦਾ
ਸਾਡੇ ਜੋਤ ਜੋ ਪ੍ਰਜਵਲਿਤ ਕਰੀ ਹੈ, ਉਹ ਮੀਨਾ ਮਹੰਤ ਜੀ ਸਾਡੇ ਕੋਲ ਬੈਠੇ ਨੇ, ਉਹਨਾਂ ਨੇ ਕਰੀ ਹੈ ਅਤੇ ਅੱਜ ਦੇ ਸਾਡੇ ਮੁੱਖ ਮਹਿਮਾਨ ਮਿੰਕੂ ਜਵੰਦਾ ਜੀ ਨੇ।
ਤੇ ਪਰ ਸੰਗਤਾਂ ਦਾ ਕਿੰਨਾ ਕੁ ਸਹਿਯੋਗ?
ਸ਼ਹਿਰ
ਕਿਸ ਤਰ੍ਹਾਂ ਜੀ?
ਸ਼ਹਿਰ ਵਾਸੀਆਂ ਦਾ ਕਿੰਨਾ
ਸ਼ਹਿਰ ਵਾਸੀਆਂ ਦਾ ਸਾਨੂੰ ਹਮੇਸ਼ਾ ਹੀ ਪੂਰਾ ਸਹਿਯੋਗ ਮਿਲਦਾ ਹੈ ਅਤੇ ਸਾਡੇ ਗਊਸ਼ਾਲਾ ਰਾਮਪੁਰਾ ਰੋਡ 'ਤੇ ਅਸੀਂ ਦੋ ਸ਼ੈੱਡ ਗਊਆਂ ਵਾਸਤੇ ਬਣਾ ਰਹੇ ਹਾਂ, ਜਿਸ ਦਾ ਕਿ ਕਾਰਜ ਸ਼ੁਰੂ ਹੋ ਚੁੱਕਿਆ ਜੀ। ਕੱਲ੍ਹ ਅਸੀਂ ਉਸਦਾ ਮਤਲਬ ਪਰਸੋਂ ਨੀਂਹ ਪੱਥਰ ਰੱਖਿਆ ਸੀ, ਕੱਲ੍ਹ ਉਹਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਅਤੇ ਲਗਭਗ ਡੇਢ ਦੋ ਮਹੀਨੇ 'ਚ ਉਹ ਜਿਹੜੇ ਸ਼ੈੱਡ ਨੇ ਗਊਆਂ ਵਾਸਤੇ ਉਹ ਤਿਆਰ ਹੋ ਜਾਣਗੇ। ਉਹਦਾ ਪ੍ਰੋਜੈਕਟ ਹੈ ਕਾਫੀ ਵ- ਜ਼ਿਆਦਾ ਵੱਡਾ ਹੈ, ਪੰਜਾਹ ਸੱਠ ਲੱਖ ਰੁਪਏ ਦੇ ਕਰੀਬ ਉਸ ਦੀ ਲਾਗਤ ਆਉਣੀ ਹੈ। ਕਾਫੀ ਸੰਸਥਾਵਾਂ ਜਿਹੜੀਆਂ ਨੇ ਸਾਨੂੰ ਉਹਨਾਂ ਨੇ ਮਾਇਕ ਸਹਾਇਤਾ ਦਿੱਤੀ ਹੈ। ਹੋਰ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਵੀ ਸਾਡੀ ਇਸ ਜਿਹੜਾ ਮੁਹਿੰਮ ਚੱਲੀ ਹੈ ਸ਼ੈੱਡਾਂ ਬਣਾਉਣ ਦੀ, ਉਹਦੇ ਵਿੱਚ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਅਸੀਂ ਆਸ ਕਰਦੇ ਹਾਂ ਹੋਰ ਵੀ ਜਿਹੜੇ ਸ਼ਹਿਰ ਦੇ ਪਤਵੰਤੇ ਸੱਜਣ ਨੇ ਜਾਂ ਸਾਡੇ ਦਿਲ ਅਜੀਜ਼ ਨੇ, ਹੋਰ ਜੋ ਗਊਸ਼ਾਲਾ ਗਊ ਮਾਤਾ ਨੂੰ ਪਿਆਰ ਕਰਦੇ ਨੇ, ਵੀ ਸਾਨੂੰ ਇਸ ਤਰ੍ਹਾਂ ਮਤਲਬ ਦੀ ਸਹਾਇਤਾ ਕਰਕੇ ਵੀ ਜਿਹੜੇ ਗਊਆਂ ਦੇ ਅਸੀਂ ਸ਼ੈੱਡ ਬਣਾ ਰਹੇ ਹਾਂ ਉਸ ਵਿੱਚ ਬਣਨ ਵਿੱਚ ਪੂਰਾ ਯੋਗਦਾਨ ਦੇਣਗੇ।